ਬਟਾਲਾ 'ਚ ਚੌਦਾਂ ਸਾਲਾ ਬੱਚੇ ਦੇ ਕਤਲ ਕੇਸ ਨੂੰ ਪੁਲਿਸ ਨੇ ਬਾਰਾਂ ਸਾਲਾਂ ਬਾਅਦ ਸੁਲਝਾ ਲਿਆ। ਬੱਚੇ ਦੀ ਮਾਂ ਹੀ ਕਾਤਲ ਨਿਕਲੀ। ਮਾਂ ਨੇ ਪ੍ਰੇਮੀ ਦੇ ਨਾਲ ਮਿਲ ਕੇ ਬੱਚੇ ਦੇ ਕਤਲ ਨੂੰ ਅੰਜਾਮ ਦਿੱਤਾ ਸੀ। ਕਤਲ ਕਰਕੇ ਲਾਸ਼ ਨੂੰ ਘਰ ਦੇ ਵਿਹੜੇ ਦੇ ਵਿੱਚ ਦਫਨ ਕਰ ਦਿੱਤਾ ਸੀ। ਕਤਲ ਤੋਂ ਬਾਅਦ ਮਾਂ ਪ੍ਰੇਮੀ ਦੇ ਨਾਲ ਫਰਾਰ ਹੋ ਗਈ ਸੀ ਤੇ ਆਗਰਾ ਚਲੀ ਗਈ ਸੀ। ਕੁਝ ਸਮੇਂ ਦੋਵੇਂ ਮੁਲਜ਼ਮ ਜਲੰਧਰ ਰਹਿ ਰਹੇ ਸਨ। ਪੁਲਿਸ ਨੇ ਜ਼ਮੀਨ ਤੋਂ ਬੱਚੇ ਦਾ ਕੰਕਾਲ ਕੱਢਿਆ।
ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਨਾ ਇੱਕ ਲੜਕਾ ਸੰਦੀਪ ਸਿੰਘ ਗਾਇਬ ਹੁੰਦਾ ਹੈ ਤੇ ਉਹਦੇ ਤਾਏ ਨੇ ਸਾਡੇ ਕੋਲ ਪਰਚਾ ਦਰਜ ਕਰਾਇਆ ਬਤਾਲੀ ਬਟਾ ਚੌਦਾਂ ਸ਼੍ਰੀ ਹਰਗੋਬਿੰਦਪੁਰ ਵਿਖੇ ਪਰਚਾ ਦਰਜ ਹੋਇਆ, ਕਿਉਂਕਿ ਆ ਜਿਹੜੀ ਰਣਜੀਤ ਕੌਰ ਸੀ, ਇਹਦਾ ਘਰ ਵਾਲਾ ਜਿਹੜਾ ਸੀ ਗੁਰਮੁਖ ਸਿੰਘ, ਉਹ ਫੌਜ ਦੇ ਵਿੱਚ ਸੀ ਤੇ ਉਹਦੀ ਦੋ ਹਜ਼ਾਰ ਦਸ ਦਸ ਦੇ ਵਿੱਚ ਡੈਥ ਹੋ ਗਈ ਸੀਗੀ ਤੇ ਬਾਅਦ ਦੇ ਵਿੱਚ ਇਹਦੇ ਰਿਲੇਸ਼ਨ ਇਹਦੇ ਨਾਲ ਬਣ ਗਏ ਸੀਗੇ ਸਤਨਾਮ ਸਿੰਘ ਸੱਤਾ, ਜੋ ਕਿ ਉਸ ਟਾਈਮ ਤੇ ਤੇਈ ਸਾਲ ਦਾ ਸੀ ਤੇ ਰਣਜੀਤ ਕੌਰ ਉਸ ਟਾਈਮ ਤੇ ਉਣੰਜਾ ਪੰਜਾਹ ਸਾਲ ਦੀ।
ਰੁਕਣ ਕਾਰਨ ਹੰਗਾਮਾ ਕਰ ਦਿੱਤਾ ਤੇ ਟਿਕਟ ਦੇ ਰਿਫੰਡ ਦੀ ਮੰਗ ਕੀਤੀ। ਥੀਏਟਰ ਮੈਨੇਜਰ ਨੇ ਕੁਝ ਲੋਕਾਂ ਦੇ ਸਟਾਫ ਦੇ ਨਾਲ ਦੁਰਵਿਵਹਾਰ ਕਰਨ ਦਾ ਇਲਜ਼ਾਮ ਲਗਾਇਆ।
Sir, refund please, refund sir. ਆਹ ਦੇਖੋ ਜੀ, ਬੰਦਾ ਇਹਨਾਂ ਦਾ ਮੈਨੇਜਰ ਭੱਜਦਾ ਪਿਆ ਜੀ। ਆ ਐਡੀ ਜਨਤਾ ਖਰਾਬ ਹੋਈ ਹੈ। ਹਾਊਸਫੁੱਲ ਸੀਗਾ ਜੀ, ਹਾਊਸਫੁੱਲ ਪਾਰਕਿੰਗ।
ਦੇ ਦਿਨ ਆਪਣੀ ਫਿਲਮ ਸੀਗੀ ਵਿਸ਼ਨੂੰ ਭਗਵਾਨ ਜੀ ਦੀ, ਨਰਸਿਮਹਾ ਮੂਵੀ ਚੱਲ ਰਹੀ ਸੀ। ਕੁਛ ਆਪਣੇ ਟੈਕਨੀਕਲ ਫਾਲਟ ਆ ਗਏ ਸਾਡੇ ਸਾਊਂਡ ਬਾਰ ਤੋਂ ਆਡੀਅੰਸ ਬੈਠੀ ਸੀਗੀ। ਦੋ ਕੁ ਤਿੰਨ ਸ਼ਰਾਰਤੀ ਅਨਸਰ ਸੀਗੇ ਜਿਹੜੇ ਫਿਲਮ ਵਗੈਰਾ ਦੇਖ ਰਹੇ ਸੀਗੇ ਇੱਥੇ। ਉਹ ਨਾ, ਚਲੋ ਆਪਾਂ ਬਾਕੀ ਆਡੀਅੰਸ ਸੰਭਾਲ ਰਹੇ ਹਾਂ, ਉਹ ਆ ਕੇ ਨਾ ਬਾਹਰ ਹੰਗਾਮਾ ਕਰ ਰਹੇ। ਸਾਡੀਆਂ ਇਸ ਤੋਂ ਇਲਾਵਾ ਦੋ ਓਡੀਆਂ ਹੋਰ ਨੇ, ਉਹਨਾਂ ਦੇ ਇੱਕ ਦੇ ਵਿੱਚ ਐਂਟਰੀ ਚੱਲ ਰਹੀ, ਇੱਕ ਦੇ ਵਿੱਚ ਇੰਟਰਵਲ ਚੱਲ ਰਿਹਾ। ਘੱਟੋ ਘੱਟ ਨਹੀਂ ਚਾਰ ਪੰਜ ਸੌ ਬੰਦਾ, ਤਿੰਨ ਚਾਰ ਸੌ ਪਲੱਸ ਬੰਦਾ ਇੱਥੇ ਆਪਣੇ ਕੋਲ ਇੱਥੇ ਖੜਾ ਸੀ ਐਂਟਰੀ ਹੋਣ ਵਾਸਤੇ, ਲੌਬੀ 'ਚ ਸੀਗਾ। ਉੱਥੇ ਉਹਨਾਂ ਨੇ ਇੱਕ ਐਸਾ ਇਸ਼ੂ ਕ੍ਰੀਏਟ ਕਰਤਾ, ਸਿਨੇਮੇ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕਰਤੀ।
ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੇ ਇੱਕ ਪਰਿਵਾਰ ਨੇ ਇਲਜ਼ਾਮ ਲਗਾਇਆ ਹੈ ਕਿ ਸਟਾਫ ਨੇ ਸੱਤਰ ਸਾਲਾ ਬਜ਼ੁਰਗ ਨੂੰ ਧੱਕੇ ਮਾਰ ਕੇ ਹਸਪਤਾਲ ਤੋਂ ਬਾਹਰ ਕੱਢ ਦਿੱਤਾ। ਪੀੜਤ ਪਰਿਵਾਰ ਨੇ ਹਸਪਤਾਲ ਦੇ ਬਾਹਰ ਰੋਸ ਜਤਾਇਆ। ਬਜ਼ੁਰਗ ਦੇ ਪਰਿਵਾਰ ਨੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਹੈ ਤੇ ਕਿਹਾ ਹੈ ਕਿ ਜੇਕਰ ਉਹਨਾਂ ਦੇ ਮਰੀਜ਼ ਨੂੰ ਕੁਝ ਵੀ ਹੋਇਆ ਤਾਂ ਹਸਪਤਾਲ ਜ਼ਿੰਮੇਵਾਰ ਹੋਵੇਗਾ।
ਪੰਜ ਵਾਰ ਕਹਿ ਕੇ ਆਈ, ਕਿੰਨੀ ਵਾਰ ਮੈਂ ਡਾਕਟਰ ਸਰਿੰਜ ਕੱਢ ਦੋ ਆ ਕੇ, ਮੰਮੀ ਨੂੰ ਬੁਖਾਰ ਵੀ ਚੜ ਗਿਆ ਦਰਦ ਦੇ ਮਾਰੇ। ਕਹਿੰਦੇ ਤੂੰ ਕੌਣ ਹੁੰਨੀ ਸਾਨੂੰ ਆਰਡਰ ਦੇਣ ਵਾਲੀ, ਸਾਨੂੰ ਪਤਾ ਨਾ ਅਸੀਂ ਕੀ ਕਰਨਾ ਵਾ, ਅਸੀਂ ਆਪ ਹੀ ਕੰਮ ਕਰ ਏਦਾਂ ਚੁਟਕੀਆਂ ਮਾਰ ਮਾਰ ਕੇ ਮੇਰੇ ਨਾਲ ਬਦਤਮੀਜ਼ੀ ਕਰਨ ਲੱਗ ਗਈ ਜੀ। ਮੇਰੀ ਭੈਣ ਨੇ ਵੀਡੀਓ ਬਣਾਇਆ, ਜਦੋਂ ਦੂਰੋਂ ਦੀ ਵੀ ਇਹ ਬਦਤਮੀਜ਼ੀ ਕਰ ਰਹੀ ਹੈ, ਉਹਨੂੰ ਪਤਾ ਚੱਲ ਗਿਆ ਵੀਡੀਓ ਬਣਾ ਰਹੀ ਹੈ। ਉਹਨੇ ਮੇਰੀ ਭੈਣ ਕੋਲੋਂ ਫੋਨ ਖੋਸ ਕੇ ਉਹਦੇ ਥੱਪੜ ਮਾਰਿਆ, ਥੱਪੜ ਮਾਰਿਆ। ਜਦੋਂ ਮੈਂ ਉਹਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਵੀ ਨਾਖੂਨ ਮਾਰੇ ਜੀ। ਸਾਨੂੰ ਉਹ ਕੋਈ ਇਲਾਜ ਨਹੀਂ ਹੋ ਰਿਹਾ ਸੀ। ਸਾਡੇ ਕੋਲ ਜਿੰਨਾ ਪੈਸਾ ਸੀ ਅਸੀਂ ਦੇ ਚੁੱਕੇ ਸੀਗੇ। ਸਾਨੂੰ ਧੱਕੇ ਮਾਰ ਕੇ ਉੱਥੋਂ ਦੀ ਕੱਢਿਆ ਗਿਆ।
ਅੰਮ੍ਰਿਤਸਰ ਦੇ ਗੁਰੂ ਕੀ ਵਡਾਲੀ ਦੇ ਵਿੱਚ ਦੋ ਸਕੇ ਭਰਾਵਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਇਆ। ਪੁਲਿਸ ਮੁਤਾਬਕ ਦੋਵੇਂ ਭਰਾ ਨਸ਼ੇ ਦਾ ਕਾਰੋਬਾਰ ਕਰਦੇ ਸੀ। ਮੁਲਜ਼ਮ ਰਾਮ ਸਿੰਘ ਲੱਡੂ ਤੇ ਤਿੰਨ ਐਨਡੀਪੀਐਸ ਮਾਮਲੇ ਦਰਜ ਨੇ, ਜੋ ਭਗੌੜਾ ਐਲਾਨਿਆ ਹੋਇਆ, ਜਦਕਿ ਦੂਜਾ ਭਰਾ ਵੀ ਫਰਾਰ ਹੈ।
ਅ, ਅਬ ਇੱਕ ਡਰੱਗ ਸਮਗਲਰ ਦਾ ਘੱਟ ਆਇਆ ਜਾ ਰਿਹਾ ਹੈ, ਜਿਹੜਾ ਕਿ ਇਲ ਗੋਟਨ ਡਰੱਗ ਮਨੀ ਨਾਲ ਅ, ਆਪਣਾ ਬ- ਅ, ਬਣਾਇਆ ਹੋਇਆ ਸੀ। ਉਹਦਾ ਨਾਮ ਹੈ ਰਾਮ ਸਿੰਘ ਅਲਾਇਸ ਲੱਡੂ। ਉਹਦੇ ਉੱਪਰ ਤਿੰਨ ਪਰਚੇ ਹੈਗੇ ਆ ਜੀ ਐਨਡੀਪੀਐਸ ਦੇ ਤੇ ਆਪਣਾ ਤੇ ਦੋ ਪ੍ਰੀਵੈਂਟਿਵ ਐਕਸ਼ਨਸ ਵੀ ਹੋਏ ਆ, ਥਾਣੇ ਥਾਣਾ ਛੇਹਰਟਾ ਨੇ ਕੀਤੇ ਆ ਤੇ ਪਰਚੇ ਵੀ ਅ, ਥਾਣਾ ਛੇਹਰਟਾ ਦੇ ਹੀ ਹੈਗੇ ਆ। ਤੇ ਇਹਦੇ ਨਾਲ ਨਾਲ ਉਹਦਾ ਜਿਹੜਾ ਭਰਾ ਹੈਗਾ ਅ, ਗੁਰਪ੍ਰੀਤ, ਉੱਤੇ ਵੀ ਇੱਕ ਪਰਚਾ ਹੈਗਾ ਇਸੀ ਸਾਲ ਦਾ ਸੱਤ ਇੱਕ ਦੋ ਹਜ਼ਾਰ ਪੱਚੀ ਦਾ ਐਨਡੀਪੀਐਸ ਐਕਟ ਦਾ। ਤੇ ਜਿਹੜਾ ਰਾਮ ਸਿੰਘ ਹੈ, ਉਹ ਫਿਲਹਾਲ ਭਗੌੜਾ ਹੈ।
ਬੇਅਦਬੀ ਵਿਰੋਧੀ ਕਾਨੂੰਨ ਸੰਬੰਧੀ ਸਿਲੈਕਟ ਕਮੇਟੀ ਦੀ ਮੀਟਿੰਗ ਹੋਈ। ਕਮੇਟੀ ਦੇ ਮੁਖੀ ਇੰਦਰਬੀਰ ਨਿੱਜਰ ਨੇ ਜਾਣਕਾਰੀ ਦਿੱਤੀ ਹੈ ਕਿ ਕਮੇਟੀ ਕੋਲ ਲਗਾਤਾਰ ਸੁਝਾਅ ਆ ਰਹੇ ਨੇ। ਹੁਣ ਤੱਕ ਇੱਕ ਸੌ ਵੀਹ ਦੇ ਕਰੀਬ ਲੋਕਾਂ ਨੇ ਆਪਣੀ ਰਾਏ ਭੇਜੀ ਹੈ ਤੇ ਅੱਸੀ ਸੁਝਾਵਾਂ ਤੇ ਚਰਚਾ ਹੋਈ ਹੈ, ਜਦਕਿ ਬਾਕੀ ਅਕਾਲੀ ਅਗਲੀ ਮੀਟਿੰਗ ਤੇ ਰੱਖੇ ਜਾਣਗੇ। ਤੇ ਅਗਲੀ ਮੀਟਿੰਗ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਦਵਾਨ ਬੁਲਾਏ ਗਏ ਨੇ, ਜਿਨ੍ਹਾਂ ਤੋਂ ਰਾਏ ਲਈ ਜਾਵੇਗੀ। ਇਸ ਤੋਂ ਬਾਅਦ ਦੂਜੀ ਯੂਨੀਵਰਸਿਟੀ ਦੇ ਵਿਦਵਾਨਾਂ ਦੇ ਨਾਲ ਮਸ਼ਵਰਾ ਕੀਤਾ ਜਾਵੇਗਾ।
ਕਰਾਂਗੇ ਹਰ ਮੰਗਲਵਾਰ ਢਾਈ ਵਜੇ ਮੀਟਿੰਗ ਕਰ ਲਈਏ। ਉਹਦਾ ਫਾਇਦਾ ਹੁੰਦਾ ਕਿ ਕਮੇਟੀ ਮੈਂਬਰਸ ਨੂੰ ਮਤਲਬ ਆਪਣਾ ਪ੍ਰੋਗਰਾਮ ਬਣਾਉਣ ਦਾ ਮੌਕਾ ਮਿਲ ਜਾਂਦਾ। ਤੇ ਸਾਨੂੰ ਤੁਸੀਂ ਵੇਖਿਆ ਹੋਣਾ ਕਿ ਪਿਛਲੇ ਹਫਤੇ ਕੋਈ ਬਾਈ ਅਖਬਾਰਾਂ ਵਿੱਚ ਐਡ ਆਈ ਸੀਗੀ, ਉਹਦੇ ਸਾਨੂੰ ਕੋਈ ਇੱਕ ਸੌ ਵੀਹ ਦੇ ਲਾਗੇ ਸੁਜੈਸ਼ਨਸ ਆਈਆਂ ਨੇ, ਸੁਝਾਅ ਆਏ ਨੇ। ਅੱਜ ਅਸੀਂ ਅੱਸੀ ਕੁ ਲੈ ਕੇ ਪੜ੍ਹੇ ਸੀਗੇ, ਬਾਕੀ ਅਗਲੀ ਵਾਰ ਪੜ੍ਹ ਲਾਂਗੇ, ਅਗਲੀ ਵਾਰ ਹੋਰ ਵੀ ਸੁਝਾਅ ਆ ਜਾਣਗੇ। ਤੋ ਅਸੀਂ ਹੁਣ ਇਹ ਡਿਸਾਈਡ ਕਰ ਰਹੇ ਹਾਂ ਕਿ ਅਸੀਂ ਅੱਡ ਅੱਡ ਜਿਹੜੇ ਵਿਦਵਾਨ ਨੇ ਯੂਨੀਵਰਸਿਟੀਆਂ ਚੋਂ, ਜਿਵੇਂ ਪੰਜਾਬੀ ਯੂਨੀਵਰਸਿਟੀ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਉਹਨਾਂ ਨਾਲ ਮਿਲ ਕੇ ਉਹਨਾਂ ਨੂੰ ਸੱਦ ਕੇ ਇੱਥੇ ਤੇ ਉਹਨਾਂ ਦੀ ਰਾਏ ਲਈ ਜਾਏਗੀ।
ਕੱਟੜ ਖਾਲਿਸਤਾਨੀ ਵਿਰੋਧੀ ਸੁੱਖੀ ਚਹਿਲ ਦੀ ਮੌਤ ਤੇ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਹੈ ਕਿ ਸੁੱਖੀ ਚਹਿਲ ਪੁਲਿਸ ਦਾ ਕੈਟ ਸੀ। ਦਰਅਸਲ ਯੂਐਸ ਦੇ ਵਿੱਚ ਸੁੱਖੀ ਚਹਿਲ ਦੀ ਸ਼ੱਕੀ ਹਾਲਾਤ ਦੇ ਵਿੱਚ ਮੌਤ ਹੋ ਗਈ ਸੀ। ਦੋਸਤ ਦੇ ਘਰ ਖਾਣਾ ਖਾਣ ਤੋਂ ਬਾਅਦ ਸਿਹਤ ਵਿਗੜਦੀ ਗਈ, ਇਸੇ ਦੌਰਾਨ ਸੁੱਖੀ ਚਹਿਲ ਦੀ ਮੌਤ ਹੋਈ ਹੈ। ਹਾਲਾਂਕਿ ਕਤਲ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ। ਜ਼ਿਕਰ ਖਾਸ ਹੈ ਕਿ ਸੁੱਖੀ ਚਹਿਲ ਖਾਲਿਸਤਾਨੀ ਰੈਫਰੈਂਡਮ ਖਿਲਾਫ ਅਮਰੀਕਾ ਦੇ ਵਿੱਚ ਆਵਾਜ਼ ਬੁਲੰਦ ਕਰ ਰਿਹਾ ਸੀ ਅਤੇ ਹਰ ਪਲੇਟਫਾਰਮ ਤੇ ਖਾਲਿਸਤਾਨ ਦਾ ਵਿਰੋਧ ਕਰਦਾ ਸੀ।
ਪੁਲਿਸ ਦਾ ਕੈਟ ਸੀਗਾ, ਪੁਲਿਸ ਦਾ ਕੈਟ ਸੀਗਾ ਉਹ। ਇੱਥੇ ਜਿਹੜੇ ਕੈਟ ਜਲੰਧਰ ਦੇ ਵਿੱਚ ਸ਼ਾਇਦ ਬਹੁਤ ਸਾਲ ਪਹਿਲਾਂ ਸਰਬਜੀਤ ਸਿੰਘ ਵਿਰਕ ਜਿਹੜੇ ਡੀਜੀਪੀ ਸੀ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਤੇ ਉਹਨਾਂ ਨੇ ਕਿਹਾ ਸੀ ਤਿੰਨ ਸੌ ਕੈਟ ਅਸੀਂ ਕੰਮ ਲੈ ਕੇ ਅਲੱਗ-ਅਲੱਗ ਆਇਡੈਂਟੀਟੀਜ਼ ਤੇ ਦੁਨੀਆ ਦੇ ਵਿੱਚ ਸੈਟਲਡ ਕੀਤੇ ਨੇ, ਤੇ ਸੁੱਖੀ ਚਾਹਲ ਜਿਹੜਾ ਉਹਨਾਂ ਵਿੱਚੋਂ ਤਿੰਨ ਸੌ 'ਚ ਇਹ ਵੀ ਇੱਕ ਸੀ। ਪਤਾ ਨਹੀਂ ਕਿਉਂ ਮਰਡਰ ਹੋਇਆ। ਜਿਨ੍ਹਾਂ ਨੇ ਕੰਮ ਹੀ ਇਹੋ ਜਿਹੇ ਪੁੱਠੇ ਕੀਤੇ ਹੋਣ ਤੇ ਫਿਰ ਉਹਨਾਂ ਦਾ ਚੰਗਾ ਅੰਤ ਵੀ ਕਿੱਦਾਂ ਹੁੰਦਾ।
ਮੋਗਾ ਦੇ ਵਿੱਚ ਬੀਜੇਪੀ ਨੇ ਸਾਬਕਾ ਵਿਧਾਇਕ ਡਾਕਟਰ ਹਰਜੋਤ ਕਮਲ ਨੂੰ ਜ਼ਿਲ੍ਹਾ ਪ੍ਰਧਾਨ ਲਗਾਇਆ, ਜਿਸ ਦੇ ਵਿਰੋਧ ਵਿੱਚ ਡਾਕਟਰ ਸਿਮਨ ਗਰਗ ਨੇ ਸਣੇ ਚੌਦਾਂ ਦੇ ਕਰੀਬ ਮੰਡਲ ਪ੍ਰਧਾਨਾਂ ਨੇ ਅਸਤੀਫਾ ਦੇ ਦਿੱਤਾ। ਉਹਨਾਂ ਕਿਹਾ ਹੈ ਕਿ ਕਈ ਸਾਲਾਂ ਤੋਂ ਪਾਰਟੀ ਦੇ ਲਈ ਕੰਮ ਕਰ ਰਹੇ ਹਾਂ, ਪਰ ਹੁਣ ਪੈਰਾਸ਼ੂਟ ਦੇ ਜ਼ਰੀਏ ਉਹਨਾਂ ਦੇ ਸਿਰ ਤੇ ਹਰਜੋਤ ਕਮਲ ਨੂੰ ਜ਼ਿਲ੍ਹਾ ਪ੍ਰਧਾਨ ਲਗਾ ਦਿੱਤਾ। ਉਹਨਾਂ ਨੇ ਇਲਜ਼ਾਮ ਲਗਾਇਆ ਕਿ ਪਾਰਟੀ ਦਾ ਕਾਂਗਰਸੀਕਰਨ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਹਰਜੋਤ ਕਮਲ ਨੇ ਸਾਰਿਆਂ ਨੂੰ ਨਾਲ ਲੈ ਕੇ ਪਾਰਟੀ ਦੇ ਹੱਕ ਦੇ ਲਈ ਕੰਮ ਕਰਨ ਦੀ ਗੱਲ ਆਖੀ।
ਔਰ ਮੈਂ ਧੰਨਵਾਦ ਕਰਦਾ ਆਪਣੇ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦਾ, ਸਮੁੱਚੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਮੋਗੇ ਦੀ ਬੀਜੇਪੀ ਦੀ ਕਮਾਂਡ ਸੰਭਾਲੀ ਹੈ। ਔਰ ਮੈਂ ਸਾਰੇ ਆਪਣੇ ਸਾਥੀਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਮੈਂ ਵਿਸ਼ਵਾਸ ਦਿਵਾਉਣਾ ਕਿ ਜਿੰਨੀ ਪੁਰਾਣੀ ਟੀਮ ਹੈ, ਜਿੰਨੀ ਨਵੀਂ ਟੀਮ ਆ, ਸਾਰੇ ਆਪਾਂ ਰਲ ਕੇ ਚੱਲਾਂਗੇ। ਅਜੇ ਤਾਂ ਸਾਡੇ ਕੋਲ ਸਪੇਸ ਬਹੁਤ ਖਾਲੀ ਆ। ਸਾਰੇ ਜਿੰਨੇ ਵੀ ਮੇਰੇ ਸਾਥੀ ਆ, ਪੁਰਾਣੇ ਤੇ ਨਵੇਂ, ਕਿਸੇ ਨੂੰ ਅਸੀਂ ਛੱਡਣਾ ਨਹੀਂ।
ਜੀਂਦ ਪਹੁੰਚੇ ਹਰਿਆਣਾ ਦੇ ਸਾਬਕਾ ਡਿਪਟੀ ਸੀਐਮ ਦੁਸ਼ਯੰਤ ਚੌਟਾਲਾ ਨੇ ਨਾਇਬ ਸੈਣੀ ਨਾਇਬ ਸਰਕਾਰ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਕਿਹਾ ਹੈ ਕਿ ਨਾਇਬ ਸਰਕਾਰ ਤਾਂ ਗਾਇਬ ਸਰਕਾਰ ਹੈ। ਹਰਿਆਣਾ ਦੇ ਵਿੱਚ ਮੁੱਖ ਮੰਤਰੀ ਸੈਣੀ ਦਾ ਪੁਲਿਸ ਤੇ ਕੰਟਰੋਲ ਨਹੀਂ ਹੈ। ਸੂਬੇ ਦੇ ਅੰਦਰ ਗੁੰਡਾਗਰਦੀ ਖਤਮ ਨਹੀਂ ਹੋ ਰਹੀ। ਇਸ ਤੋਂ ਵਧੀਆ ਹੈ ਕਿ ਮਨੋਹਰ ਲਾਲ ਜੀ ਦੇ ਰਾਜ ਦੇ ਵਿੱਚ ਹਰਿਆਣਾ ਦੀ ਸਥਿਤੀ ਸੀ। ਤੰਜ ਕੱਸਦਿਆਂ ਕਿਹਾ ਹੈ ਕਿ ਜੇਕਰ ਸੈਣੀ ਨਾਇਬ ਸੈਣੀ ਸੂਬਾ ਦੇ ਨਾਲ ਨਹੀਂ ਸੰਭਾਲ ਸਕਦੇ ਤਾਂ ਅਨਿਲ ਵਿਜ ਨੂੰ ਚਾਰਜ ਦੇ ਦਿਓ, ਇੱਕ ਦੋ ਅਧਿਕਾਰੀਆਂ ਨੂੰ ਸਸਪੈਂਡ ਕਰੋ ਤਾਂ ਹੀ ਕਰ ਦੇਣਗੇ।
जो लोग लॉ को नहीं मानते, लॉ को तोड़ने की क्षमता रखते, उनके मन में भय हो कि लॉ सबसे मजबूत चीज। जब कानून का डर ही खत्म हो जाएगा तो फिर कानून के अंदर ही वो डिप्टी तो फिर कानून के अंदर ही वो डिप्टी स्पीकर बने हैं, मुख्यमंत्री बने हैं और कानून के अंदर ही लोगों को सजा होती है, फिर तो कानून ही खत्म हो गया कि जो लोग।
ਬਠਿੰਡਾ 'ਚ ਨਰਮੇ ਦੀ ਫਸਲ ਵਾਲੇ ਕਿਸਾਨ ਚਿੰਤਾ 'ਚ ਨੇ। ਪਿੰਡ ਕਟਾਰ ਸਿੰਘ ਵਾਲਾ ਦੇ ਵਿੱਚ ਨਰਮੇ ਦੀ ਫਸਲ ਤੇ ਵਾਈਟ ਫਲਾਈ ਨੇ ਹਮਲਾ ਕੀਤਾ, ਜਿਸ ਕਾਰਨ ਕਿਸਾਨਾਂ ਨੂੰ ਨੁਕਸਾਨ ਦਾ ਡਰ ਸਤਾ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇਸ ਸਾਲ ਨਰਮੇ ਦੀ ਫਸਲ ਦਾ ਰਕਬਾ ਪਿਛਲੇ ਸਾਲ ਨਾਲੋਂ ਤਿੰਨ ਹਜ਼ਾਰ ਹੈਕਟੇਅਰ ਵੱਡਾ ਹੈ। ਪਿਛਲੇ ਸਾਲ ਇਸ ਮੱਛਰ ਨੇ ਵੱਡਾ ਨੁਕਸਾਨ ਕੀਤਾ ਸੀ, ਜਿਸ ਤੋਂ ਬਾਅਦ ਕਿਸਾਨਾਂ ਨੇ ਆਪਣੀ ਪੂਰੀ ਫਸਲ ਹੀ ਨਸ਼ਟ ਕਰ ਦਿੱਤੀ ਸੀ।
ਨਰਮਾ ਜੀ, ਕੁਛ ਤਾਂ ਮੱਛਰ ਦਾ ਫਲਾਈਟ ਜ਼ਿਆਦਾ ਹੋਣ ਕਾਰਨ ਕਰਕੇ ਪਿਛਲੀ ਵਾਰ ਨਰਮੇ ਦੀ ਫਸਲ ਜ਼ਿਆਦਾ ਤਬਾਹ ਹੋ ਗਈ, ਉਹਦਾ ਕਰਕੇ ਨਰਮਾ ਘੱਟ ਬੀਜਿਆ ਜਾ ਰਿਹਾ ਸੀ। ਹੁਣ ਪਾਣੀ ਦੀ ਕਮੀ ਕਾਰਨ ਕੁਛ ਏਰੀਏ 'ਚ ਨਰਮਾ ਵਧਿਆ ਹੈਗਾ ਅਤੇ ਫਿਲਹਾਲ ਦੁਬਾਰੇ ਫੇਰ ਮੱਛਰ ਦਾ ਅਟੈਕ ਹੈਗਾ ਗਾ। ਇਸ ਵਾਰ ਮਹਿਕਮਾ ਬਹੁਤ ਮਦਦ ਕਰ ਰਿਹਾ।